ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਆਪਣੇ ਪੰਜਾਬ ਜੁਐਲਰਸ ਪਟਿਆਲਾ ਤੋਂ। ਸੋ ਨਵਰਾਤਰੀ ਤੇ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤੇ ਵੈਡਿੰਗ ਦੀ ਸ਼ਾਪਿੰਗ ਕਰਨ ਲਈ ਸਾਨੂੰ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੁਹਾਡੇ ਆਪਣੇ ਪੰਜਾਬ ਜੁਐਲਰਸ ਤੇ, ਕਿਉਂਕਿ ਬਹੁਤ ਹੀ ਜ਼ਿਆਦਾ ਯੂਨੀਕ ਤੇ ਐਕਸਟਰਾਆਰਡੀਨਰੀ ਡਿਜ਼ਾਈਨਿੰਗ ਲੈ ਕੇ ਆ ਚੁੱਕੇ ਹੈ। ਪੰਜਾਬ ਜੁਐਲਰਸ ਭਰਪੂਰ ਵੈਰਾਈਟੀ ਲੈ ਕੇ ਆ ਚੁੱਕਿਆ ਹੈ। ਸੋ ਆਪਦੀ ਵੈਡਿੰਗ ਦੀ ਸ਼ਾਪਿੰਗ ਲਈ ਸਾਨੂੰ ਜਲਦੀ ਜਲਦੀ ਵਿਜ਼ਿਟ ਕਰੋ ਤੁਹਾਡੇ ਆਪਣੇ ਪੰਜਾਬ ਜੁਐਲਰਸ ਤੇ। Thank you.
ਕਿਹੜੀ ਸਰਕਾਰ ਵੱਲੋਂ ਤੁਹਾਨੂੰ ਕਿੱਦਾਂ ਦਾ ਮਾਨ ਸਨਮਾਨ ਦਿੱਤਾ ਗਿਆ, ਉਹਦੇ ਬਾਰੇ ਥੋੜ੍ਹਾ ਦੱਸੋ।
ਦੱਸੋ, ਗਵਰਨਮੈਂਟ ਆਫ ਇੰਡੀਆ ਦੀ ਇੱਕ ਸੰਸਥਾ ਹੈ ਜੀ, ਲੈਜੈਂਡਰੀ ਪੀਸ ਅਵਾਰਡ ਕੌਂਸਲ, ਜਿਹੜੀ ਰਜਿਸਟਰਡ ਹੈ ਗਵਰਨਮੈਂਟ ਆਫ ਇੰਡੀਆ ਵੱਲੋਂ। ਉਹਨਾਂ ਦੇ ਵੱਲੋਂ ਐਮਐਸਐਮਈ, ਨੀਤੀ ਆਯੋਗ ਤੇ Ministry of Foreign External Affair ਵੱਲੋਂ ਜਿਹੜਾ ਮੈਨੂੰ ਹਾਨਰੇਰੀ ਡਾਕਟਰੇਟ ਅਵਾਰਡ ਦਿੱਤਾ ਗਿਆ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਭਾਰਤ ਸਰਕਾਰ ਦਾ ਤੇ ਉੱਥੇ ਆਏ ਹੋਏ ਸਾਰੇ ਚੀਫ ਗੈਸਟ ਦਾ ਤੇ ਡਾਕਟਰੇਟ ਦੀ ਸਾਰੀ ਟੀਮ ਦਾ।
ਕਿੰਨੇ ਕੁ ਬੰਦਿਆਂ ਨੂੰ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਅਵਾਰਡ ਦਿੱਤੇ ਗਏ?
ਦੇਸ਼ ਭਰ ਦੇ ਵਿੱਚ ਅੱਛੇ ਬਿਜ਼ਨਸਮੈਨ ਨੂੰ ਦੇਖਦੇ ਹੋਏ ਅਲੱਗ-ਅਲੱਗ ਤਰੀਕੇ ਦੇ ਨਾਲ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ, ਉਹ ਆਪਣੇ ਹਿਸਾਬ ਨਾਲ ਬੰਦੇ ਚੁਣਦੀ ਹੈ ਤੇ ਉਹਨਾਂ ਨੂੰ ਇਹ ਪ੍ਰਾਈਜ਼ ਦਿੰਦੀ ਹੈ। ਜਿਸ ਦਿਨ ਅਸੀਂ ਫੰਕਸ਼ਨ ਤੇ ਪਹੁੰਚੇ ਸੀ, ਉਸ ਦਿਨ ਤੱਕ ਤਕਰੀਬਨ ਬਹੱਤਰ ਬੰਦੇ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਸੀ।
ਹੁਣ ਧਵਨ ਸਾਹਿਬ ਡਾਕਟਰ ਸਾਹਿਬ ਬਣ ਗਏ।
ਜੋ ਹਾਨਰੇਰੀ ਡਾਕਟਰੇਟ ਦਾ ਅਵਾਰਡ ਮਿਲਿਆ ਤਾਂ ਉਹਦੇ ਮੁਤਾਬਕ ਬਣ ਹੀ ਗਿਆ ਜੀ।
ਬਿਲਕੁਲ। ਅ ਧਵਨ ਸਾਹਿਬ, ਕਿੱਦਾਂ ਦਾ ਜਿਹੜਾ ਬਚਪਨ ਦੇ ਵਿੱਚ ਮੈਂ ਗੱਲ ਕਰੂੰਗਾ ਥੋੜ੍ਹਾ ਜਿਹਾ, ਕਿਵੇਂ ਪ੍ਰੇਰਨਾ ਆਈ ਤੁਹਾਨੂੰ ਐਡਾ ਵੱਡਾ ਬਿਜ਼ਨਸਮੈਨ ਬਣਨ ਦੀ? ਥੋੜ੍ਹਾ ਜਿਹਾ ਸਾਡੇ ਨਾਲ ਸ਼ੇਅਰ ਕਰੋ ਪਰਿਵਾਰ।
ਦੇਖੋ, ਕੋਈ ਵੀ ਬੰਦਾ ਜਿਹੜਾ ਹੈ, ਪ੍ਰੇਰਨਾ ਤਾਂ ਜਿਹੜੀ ਆ ਉਹ ਪਰਿਵਾਰ ਤੋਂ ਹੀ ਮਿਲਦੀ ਹੈ, ਕਿਉਂਕਿ ਬਿਜ਼ਨਸਮੈਨ ਪਰਿਵਾਰ ਸੀ ਸ਼ੁਰੂ ਤੋਂ ਹੀ। ਸਾਡੇ ਫਾਦਰ ਸਾਹਿਬ ਉੱਨੀ ਸੌ ਪੰਜਾਹ ਦੇ ਵਿੱਚ ਉਹਨਾਂ ਨੇ ਆਟੇ ਦੀ ਚੱਕੀ ਲਾਈ ਸੀ ਤੇ ਬਹੁਤ ਵੱਡਾ ਬਿਜ਼ਨਸ ਉਹਨਾਂ ਨੇ ਸਟੈਬਲਿਸ਼ ਕੀਤਾ। ਉਸ ਤੋਂ ਬਾਅਦ ਮੈਨੂੰ ਵੀ ਬਿਜ਼ਨਸ ਦੀ ਲਗਨ ਲੱਗ ਗਈ ਤੇ ਉਸ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਪਤਾ ਨਹੀਂ ਲੱਗਿਆ ਕਦੋਂ ਤੋਂ ਕੀ ਹੁੰਦਾ ਚਲਾ ਗਿਆ ਤੇ ਅੱਜ ਉਹ ਦਿਹਾੜਾ ਆ ਗਿਆ ਹੈ, ਜਿਹੜਾ ਮੁਕਾਮ ਤੇ ਮੈਂ ਪਹੁੰਚਿਆ, ਜਿਹੜਾ ਮੈਨੂੰ ਹਾਨਰੇਰੀ ਡਾਕਟਰ ਦਾ ਅਵਾਰਡ ਮਿਲਿਆ ਹੈ। ਉਸ ਦੇ ਵਿੱਚ ਇਕੱਲੀ ਮੇਰੀ ਮਿਹਨਤ ਨਹੀਂ ਹੈ, ਜਿਸ ਦੇ ਵਿੱਚ ਮੇਰਾ ਸਾਰਾ ਪਰਿਵਾਰ, ਮੇਰੀ ਵਾਈਫ, ਮੇਰੇ ਬੱਚੇ, ਮੇਰੀਆਂ ਡਾਟਰਸ ਇਨ ਲਾ, ਜਿਨ੍ਹਾਂ ਨੇ ਇਹ ਸਾਰੇ ਉਦਮ ਨੂੰ ਚੱਕਦੇ ਹੋਏ ਬਹੁਤ ਮਿਹਨਤ ਕਰਕੇ ਅੱਜ ਇਸ ਫੈਮਿਲੀ ਦੇ ਹੈੱਡ ਨੂੰ ਇਸ ਥਾਂ ਤੇ ਪਹੁੰਚਾਇਆ ਹੈ। ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਧਵਨ ਸਾਹਿਬ, ਬਹੁਤ ਵੱਡੇ ਬਿਜ਼ਨਸਮੈਨ ਹੋ, ਵਿਦੇਸ਼ਾਂ 'ਚ ਵੀ ਤੁਹਾਡਾ ਨਾਮ ਹੈ। ਅਗਰ ਪੰਜਾਬੀ ਜਾਂਦੇ ਨੇ, ਅਗਰ ਕੋਈ ਮਜਬੂਰ ਹੁੰਦਾ ਤਾਂ ਤੁਸੀਂ ਕੀ ਉੱਥੇ ਉਹਨਾਂ ਦਾ ਹੱਥ ਫੜੋਗੇ? ਕਿਉਂਕਿ ਬਹੁਤ ਬਹੁਤ ਵੱਡਾ ਵੱਡੇ ਤੁਹਾਨੂੰ ਬਹੁਤ
ਦੇਖੋ, ਜ਼ਿਆਦਾ ਵੱਡੀ ਗੱਲ ਤਾਂ ਮੈਂ ਨਹੀਂ ਕਰਦਾ। ਅੱਜ ਦੀ ਡੇਟ ਦੇ ਵਿੱਚ ਤਕਰੀਬਨ ਪੈਂਤੀ ਤੋਂ ਚਾਲੀ ਬੰਦੇ ਮੇਰੇ ਕੋਲ ਇੱਥੇ ਪਟਿਆਲੇ ਦੇ ਵਿੱਚ ਕੰਮ ਕਰ ਰਹੇ ਨੇ ਤੇ ਆਸਟ੍ਰੇਲੀਆ ਜਿਹੜੇ ਮੇਰੇ ਸ਼ੋਰੂਮ ਨੇ, ਉਹਦੇ ਵਿੱਚ ਸੌ ਤੋਂ ਇੱਕ ਸੌ ਵੀਹ ਪੰਜਾਬੀ ਬੱਚੇ ਉਹਦੇ ਵਿੱਚ ਕੰਮ ਕਰ ਰਹੇ ਨੇ ਤੇ ਮੈਨੂੰ ਉਹਨਾਂ ਨੂੰ ਆਪਣੇ ਕੋਲ ਕੰਮ ਦੇਣ ਤੇ, ਉਹਨਾਂ ਦੀ ਮਦਦ ਕਰਨ ਤੇ, ਉਹਨਾਂ ਦੀ ਫਾਈਨੈਂਸ਼ੀਅਲੀ ਮਦਦ ਕਰਨ ਤੇ ਵੀ ਬਹੁਤ ਖੁਸ਼ੀ ਹੁੰਦੀ ਹੈ। ਔਰ ਸਭ ਤੋਂ ਵੱਡੀ ਇੱਕ ਗੱਲ ਹੋਰ ਜਿਹੜੀ ਮੈਂ ਹਰ ਇੱਕ ਨੂੰ ਬੜੇ ਮਾਣ ਨਾਲ ਕਹਿਣਾ ਵੀ ਸਾਡੀਆਂ ਸਾਰੀਆਂ ਜਿੰਨੀਆਂ ਵੀ ਸੁਪਰ ਮਾਰਕੀਟ ਨੇ, ਉਹਦੇ ਵਿੱਚ ਚਾਹ ਪਾਣੀ ਤੇ ਕੋਲਡ ਡਰਿੰਕ ਹਰ ਕਸਟਮਰ ਵਾਸਤੇ ਹਮੇਸ਼ਾ ਫ੍ਰੀ ਹੈ ਤੇ ਫ੍ਰੀ ਰਹੇਗਾ।
ਅੱਜ ਕਿਹੜੀ ਸੰਸਥਾ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਅੱਜ ਤ੍ਰਿਪੜੀ ਮੇਨ ਬਾਜ਼ਾਰ ਵੈਲਫੇਅਰ ਐਸੋਸੀਏਸ਼ਨ ਵੱਲੋਂ, ਜਿਹੜੀ ਸਾਡੀ ਟੀਮ ਹੈ ਮੇਨ, ਜਿਸ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਚਿੰਟੂ ਨਾਸਰਾ ਜੀ, ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਇੰਨਾ ਵੱਡਾ ਜਿਹੜਾ ਸਨਮਾਨ ਦਿੱਤਾ ਗਿਆ ਹੈ, ਮੈਂ ਉਹਨਾਂ ਦਾ ਤੇ ਆਈ ਹੋਈ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਇੰਨਾ ਮਾਣ ਬਖਸ਼ਣ ਤੇ। I am very thankful everyone. ਬਹੁਤ ਬਹੁਤ ਸ਼ੁਕਰੀਆ।
ਲੱਗਦਾ ਜੀ, ਤੁਹਾਡੀ ਸੰਸਥਾ ਵੱਲੋਂ ਅੱਜ ਕਿਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂ ਕੀਤਾ?
ਅੱਜ ਸਾਡੀ ਮੇਨ ਬਾਜ਼ਾਰ ਵੈਲਫੇਅਰ ਐਸੋਸੀਏਸ਼ਨ ਵੱਲੋਂ, ਜਿਹੜੇ ਕਿ ਸਾਡੇ ਸੁਰੇਸ਼ ਧਵਨ ਜੀ ਵਾਈਸ ਪ੍ਰਧਾਨ ਨੇ ਬਾਜ਼ਾਰ ਦੇ, ਨਾ- ਨਾਲ ਤੁਸੀਂ ਸੁਣਿਆ ਹੀ ਹੈ ਘੱਟੋ ਘੱਟ ਚਾਲੀ ਤੋਂ ਪੰਜਾਹ ਸਾਲਾਂ ਤੋਂ ਸੁਰੇਸ਼ ਬੁੱਕ ਡਿਪੂ, ਤੇ ਇਹਨਾਂ ਦਾ ਇੰਨਾ ਕੁ ਬਾਜ਼ਾਰ ਮੇ ਹੈ ਕਿ ਸਭ ਨੂੰ ਪਤਾ ਹੀ ਹੈ। ਜਿਹੜੇ ਕਿ ਇਹਨਾਂ ਦੇ ਵੱਡੇ ਬੇਟਾ ਸਨੀ ਜੀ, ਸਾਹਿਲ ਜੀ, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਇਹਨਾਂ ਦੇ ਸ਼ੋਰੂਮ ਨੇ, ਬਹੁਤ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਸ਼ ਦਿੱਤੀ ਹੈ। ਤੇ ਜੋ ਕਿ ਸੁਰੇਸ਼ ਧਵਨ ਜੀ ਨੂੰ ਸੈਂਟਰ ਗਵਰਨਮੈਂਟ ਵੱਲੋਂ ਅਵਾਰਡ ਮਿਲੇਗਾ ਡਾਕਟਰ ਸਾਹਿਬ ਦਾ, ਜਿਹੜਾ ਕਿ ਦੇਖ ਲਓ ਵੀ ਡਾਕਟਰ ਬਣਨਾ ਕਿਵੇਂ ਹੈ, ਕਿਵੇਂ ਪੜ੍ਹਾਈ ਤੋਂ ਬਾਅਦ ਬੰਦਾ ਬਣਦਾ ਹੈ ਤੇ ਕਿੱਥੇ ਕਿਵੇਂ ਅਵਾਰਡ ਮਿਲਦਾ ਹੈ। ਉਹ ਅਸੀਂ ਬਹੁਤ ਹੀ ਸੁਰੇਸ਼ ਧਵਨ ਜੀ ਤੇ ਇਹਨਾਂ ਦੇ ਬੱਚਿਆਂ ਦਾ ਬਹੁਤ ਹੀ ਸਾਨੂੰ ਖੁਸ਼ੀ ਹੈ ਕਿ ਬਰਾਦਰੀ ਦੇ ਵਿੱਚ ਇਹਨਾਂ ਨੇ ਨਾਮ ਕਮਾਇਆ। ਔਰ ਪ੍ਰਮਾਤਮਾ ਅੱਗੇ ਇਹੀ ਚੌਵੀ ਘੰਟੇ ਕਰਦੇ ਵੀ ਸਾਡੇ ਭਰਾ ਤੇ ਸਾਡੇ ਵੱਡੇ ਭਰਾ ਤੇ ਛੋਟੇ ਭਰਾ, ਪ੍ਰਮਾਤਮਾ ਇਹਨਾਂ ਦੇ ਚੌਵੀ ਘੰਟੇ ਬਖਸ਼ਿਸ਼ ਦਿੱਤੀ ਰੱਖੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਆਪਣੇ ਪੰਜਾਬ ਜੁਐਲਰਸ ਪਟਿਆਲਾ ਤੋਂ। ਸੋ ਨਵਰਾਤਰੀ ਤੇ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤੇ ਵੈਡਿੰਗ ਦੀ ਸ਼ਾਪਿੰਗ ਕਰਨ ਲਈ ਸਾਨੂੰ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੁਹਾਡੇ ਆਪਣੇ ਪੰਜਾਬ ਜੁਐਲਰਸ ਤੇ, ਕਿਉਂਕਿ ਬਹੁਤ ਹੀ ਜ਼ਿਆਦਾ ਯੂਨੀਕ ਤੇ ਐਕਸਟਰਾਆਰਡੀਨਰੀ ਡਿਜ਼ਾਈਨਿੰਗ ਲੈ ਕੇ ਆ ਚੁੱਕੇ ਹੈ। ਪੰਜਾਬ ਜੁਐਲਰਸ ਭਰਪੂਰ ਵੈਰਾਈਟੀ ਲੈ ਕੇ ਆ ਚੁੱਕਿਆ ਹੈ। ਸੋ ਆਪਦੀ ਵੈਡਿੰਗ ਦੀ ਸ਼ਾਪਿੰਗ ਲਈ ਸਾਨੂੰ ਜਲਦੀ ਜਲਦੀ ਵਿਜ਼ਿਟ ਕਰੋ ਤੁਹਾਡੇ ਆਪਣੇ ਪੰਜਾਬ ਜੁਐਲਰਸ ਤੇ। Thank you.